ਜਵਾਨ ਤੇ ਕਿਸਾਨ ਭਲਾਈ ਯੂਨੀਅਨ ਪੰਜਾਬ ਪ੍ਰਧਾਨ ਸੁਖਦੇਵ ਸਿੰਘ ਭੋਜਰਾਜ ਨੂੰ ਸਾਥੀਆਂ ਸਮੇਤ ਪੁਲਿਸ ਨੇ ਗੁਰਦੁਆਰਾ ਸਾਹਿਬ ਵਿਖੇ ਕੀਤਾ ਨਜ਼ਰਬੰਦ। ਤੁਹਾਨੂੰ ਦੱਸ ਦਿੰਦੇ ਹਾਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਲਾਨੌਰ ਆਉਣਾ ਸੀ ਅਤੇ ਜਵਾਨ ਤੇ ਕਿਸਾਨ ਭਲਾਈ ਯੂਨੀਅਨ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਸਵਾਲ ਪੁੱਛੇ ਜਾਣੇ ਸਨ ਕਿ ਸ਼ੁਭਕਰਨ ਦੇ ਪਰਿਵਾਰ ਨੂੰ ਨਾ ਤਾਂ ਨੌਕਰੀ ਮਿਲੀ ਅਤੇ ਨਾ ਹੀ ਕੋਈ ਮੁਆਵਜ਼ਾ ਮਿਲਿਆ। ਇਸੇ ਤਰ੍ਹਾਂ ਬਾਰਡਰ ਤੇ ਕਿਸਾਨਾਂ ਨੂੰ ਜ਼ਖਮੀ ਕੀਤਾ ਗਿਆ ਤੇ ਉਹਨਾਂ ਦੇ ਵਾਹਨਾਂ ਨੂੰ ਨੁਕਸਾਨਿਆ ਗਿਆ। ਇਸ ਤਰ੍ਹਾਂ ਕਾਲੇ ਕਾਨੂੰਨ ਜੋ ਬਣਾਏ ਗਏ ਸਨ, ਉਹਨਾਂ ਬਾਰੇ 17 ਸਵਾਲ ਸਨ ਜਿਨ੍ਹਾਂ ਦਾ ਜਵਾਬ ਭਗਵੰਤ ਸਿੰਘ ਮਾਨ ਕੋਲੋਂ ਜੈ ਜਵਾਨ ਤੇ ਕਿਸਾਨ ਭਲਾਈ ਯੂਨੀਅਨ ਪੰਜਾਬ ਪ੍ਰਧਾਨ ਅਤੇ ਉਹਨਾਂ ਦੇ ਸਾਥੀਆਂ ਨੇ ਲੈਣਾ ਸੀ, ਪਰ ਪੁਲਿਸ ਨੂੰ ਪਤਾ ਲੱਗਣ ਤੇ ਇਹਨਾਂ ਨੂੰ ਭਾਰੀ ਪੁਲਿਸ ਫੋਰਸ ਦੇ ਨਾਲ ਨਜ਼ਰਬੰਦ ਕਰ ਦਿੱਤਾ ਗਿਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੁੱਖ ਮੰਤਰੀ ਭਗਵੰਤ ਮਾਨ ਕਲਾਨੌਰ ਪਹੁੰਚ ਰਹੇ ਸਨ ਤੇ ਕਿਸਾਨ ਤੇ ਜਵਾਨ ਭਲਾਈ ਯੂਨੀਅਨ ਨੇ ਪ੍ਰੋਗਰਾਮ ਦਿੱਤਾ ਸੀ ਕਿ ਭਗਵੰਤ ਮਾਨ ਨੂੰ ਸਵਾਲ ਪੁੱਛੇ ਜਾਣਗੇ ਕਿ ਤੁਸੀਂ ਕਿਸਾਨੀ ਰੂਹ ਦੇ ਸ਼ਹੀਦ ਸ਼ੁਭਕਰਨ ਸਿੰਘ ਦੇ ਪਰਿਵਾਰ ਨੂੰ ਮੁਆਵਜ਼ਾ ਹੁਣ ਤੱਕ ਕਿਉਂ ਨਹੀਂ ਦਿੱਤਾ? ਤੁਸੀਂ ਉਹਦੀ ਭੈਣ ਨੂੰ ਨੌਕਰੀ ਕਿਉਂ ਨਹੀਂ ਦਿੱਤੀ ਵਾਅਦਾ ਕਰਕੇ? ਪੰਜਾਬ ਦੀ ਹੱਦ ਦੇ ਵਿੱਚ ਆ ਕੇ ਤੇ ਹਰਿਆਣੇ ਦੀ ਫੋਰਸ ਨੇ ਗੋਲੀਆਂ ਚਲਾਈਆਂ, ਸਾਡੇ ਸੈਂਕੜੇ ਨੌਜਵਾਨ ਜ਼ਖਮੀ ਕੀਤੇ, ਇੱਕ ਨੌਜਵਾਨ ਸ਼ਹੀਦ ਹੋਇਆ। ਉਹ ਫੋਰਸ ਜਿਸ ਏਰੀਏ ਦੇ ਵਿੱਚ ਬੈਠੀ ਹੈ, ਉਹ ਏਰੀਆ ਪੰਜਾਬ ਦਾ ਹੈ। ਭਗਵੰਤ ਮਾਨ ਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ। ਸਾਡੇ ਸ਼ਹੀਦ ਪਰਿਵਾਰਾਂ ਦੇ ਲਈ ਕੋਈ ਮੁਆਵਜ਼ਾ ਰਾਸ਼ੀ ਜਾਰੀ ਨਹੀਂ ਕੀਤੀ। ਸਾਡੇ 50 ਤੋਂ ਵੱਧ ਕਿਸਾਨਾਂ ਦੇ ਵਹੀਕਲ, ਟਰੈਕਟਰ, ਕਾਰਾਂ ਹਰਿਆਣੇ ਦੀ ਫੋਰਸ ਨੇ ਭੰਨੀਆਂ, ਉਹਦਾ ਕੋਈ ਇਹਨਾਂ ਨੇ ਕੋਈ ਮੁਆਵਜ਼ਾ ਨਹੀਂ ਦਿੱਤਾ। ਸਾਈਲੋ ਨੂੰ ਮੰਡੀ ਐਲਾਨਦਾ ਭਗਵੰਤ ਮਾਨ। ਕੇਂਦਰ ਸਰਕਾਰ ਤੋਂ ਜਿਹੜੇ ਤਿੰਨ ਕਾਲੇ ਕਾਨੂੰਨ ਰੱਦ ਕਰਵਾਏ ਸੀ, ਉਹਨੂੰ ਲੁਕਵੇਂ ਢੰਗ ਦੇ ਨਾਲ ਲਾਗੂ ਕਰਵਾ ਰਿਹਾ ਹੈ ਭਗਵੰਤ ਮਾਨ, ਕਰ ਰਿਹਾ ਹੈ, ਜਿਹਦੇ 'ਚ ਸਾਈਲੋ ਨੂੰ ਸਰਕਾਰੀ ਮੰਡੀਆਂ ਐਲਾਨਣਾ, ਮਾਰਕੀਟ ਕਮੇਟੀਆਂ ਨੂੰ ਬੰਦ ਕਰਨਾ, ਚਿੱਪ ਵਾਲੇ ਮੀਟਰ ਲਗਾਉਣੇ, ਅਜਿਹੀਆਂ ਸਾਰੀਆਂ ਕਾਰਵਾਈਆਂ ਔਰ ਇਹਦੇ ਨਾਲ ਹੋਰ ਲੋਕਲ ਜਿਹੜੇ ਆ ਉਹ ਬਹੁਤ ਸਾਰੇ ਸਾਡੇ ਮਸਲੇ ਜਿਹੜੇ ਆ ਉਹ ਭਗਵੰਤ ਮਾਨ ਨੂੰ ਸਵਾਲ ਕਰਨਾ ਸੀ। ਕੁੱਲ ਸਾਡੇ 17 ਪੁਆਇੰਟ ਨੇ। ਨਸ਼ਿਆਂ ਦੇ ਸਬੰਧ ਵਿੱਚ ਸਾਡੇ ਜਿਹੜੇ ਆ ਉਹ ਇਹਨਾਂ ਨੂੰ ਵੱਡੇ ਪੱਧਰ ਦੇ ਉੱਤੇ ਅਸੀਂ ਜਿਹੜਾ ਇਹਨਾਂ ਨੂੰ ਦਬਾਉਣਾ ਸੀ ਕਿ ਹੁਣ ਤੱਕ ਨਸ਼ਾ ਕਿਉਂ ਨਹੀਂ ਬੰਦ ਹੋਇਆ, ਨੌਜਵਾਨਾਂ ਨੂੰ ਰੋਜ਼ਗਾਰ ਕਿਉਂ ਨਹੀਂ ਦਿੱਤਾ। ਸੋ ਇਹਦੇ ਲਈ ਸਾਡਾ ਪ੍ਰੋਗਰਾਮ ਸੀ। ਅਸੀਂ ਅੱਜ ਇੱਥੇ ਬੈਠੇ, ਅਸੀਂ ਬੈਠੇ ਅੱਜ ਇੱਥੇ ਗੁਰਦੁਆਰਾ ਯਾਦਗਾਰ ਸ਼ਹੀਦਾਂ ਪਿੰਡ ਅਗਵਾਨ, ਸਾਰੀ ਪਲਾਨਿੰਗ ਕਰ ਰਹੇ ਸੀ ਔਰ ਪੁਲਿਸ ਦੇ ਚਲੋ ਕੰਨ ਜ਼ਿਆਦਾ ਹੁੰਦੇ ਆ, ਸਰਕਾਰਾਂ ਦੇ ਕੰਨ ਜ਼ਿਆਦਾ ਹੁੰਦੇ ਆ। ਇਹਨਾਂ ਨੂੰ ਜਦੋਂ ਭਿਣਕ ਪਈ ਤੇ ਇਹਨਾਂ ਨੇ ਸਾਨੂੰ ਇੱਥੇ ਕੁਝ ਆਗੂਆਂ ਨੂੰ, ਜੋ ਅਸੀਂ ਪਲਾਨਿੰਗ ਕਰ ਰਹੇ ਸੀਗੇ, ਐਕਸ਼ਨ ਜੋ ਅਸੀਂ ਕਰਨਾ ਸੀ, ਜੋ ਪ੍ਰੋਗਰਾਮ ਸੀ ਸਾਡਾ, ਸਾਨੂੰ ਇੱਥੇ ਇਹਨਾਂ ਨੇ ਸਮਾਂ ਰਹਿੰਦਿਆਂ ਹੀ ਭਾਰੀ ਪੁਲਿਸ ਫੋਰਸ ਲਗਾ ਕੇ ਤੇ ਇਸ ਨਜ਼ਰਬੰਦ ਕੀਤਾ। ਸਾਡੇ ਹੋਰ ਵੀ ਜੋ ਵੱਖ-ਵੱਖ ਪਾਸਿਆਂ ਤੋਂ ਕਿਸਾਨ ਆ ਰਹੇ ਨੇ, ਉਹ ਸਾਰਿਆਂ ਨੂੰ ਵੱਖ-ਵੱਖ ਜਗ੍ਹਾ ਦੇ ਉੱਤੇ ਜਿਹੜਾ ਇਹਨਾਂ ਨੇ ਰੋਕਿਆ ਹੋਇਆ ਹੈ, ਕਿਸੇ ਨੂੰ ਵੀ ਅੱਗੇ ਨਹੀਂ ਆਉਣ ਦਿੱਤੇ ਜਾ ਰਹੇ। ਸੋ ਇਸ ਕਰਕੇ ਇਹ ਬਹੁਤ ਵੱਡਾ ਜਿਹੜਾ ਇਹ ਜ਼ਬਰ ਹੈ, ਇਹ ਜ਼ੁਲਮ ਹੈ ਕਿ ਸਾਡੇ ਨਾਲ ਝੂਠੇ ਵਾਅਦੇ ਕਰਕੇ ਤੇ ਸਰਕਾਰਾਂ ਬਣਾਉਂਦੇ ਆ। ਜੇਕਰ ਉਹ ਤੇ ਖਰੇ ਨਹੀਂ ਉਤਰਦੇ, ਅਸੀਂ ਸ਼ਾਂਤਮਈ ਢੰਗ ਨਾਲ ਸਵਾਲ ਪੁੱਛਣ ਦੀ ਗੱਲ ਕਰਦੇ ਹਾਂ ਤੇ ਸਾਨੂੰ ਸ਼ਾਂਤਮਈ ਢੰਗ ਦੇ ਨਾਲ ਵੀ ਸਵਾਲ ਪੁੱਛਣ ਨਹੀਂ ਦਿੱਤੇ ਜਾਂਦੇ। ਅਸੀਂ ਔਰ ਜਿੱਥੇ ਵੀ ਕਿਤੇ ਕੋਈ ਕਿਸਾਨ ਸਵਾਲ ਪੁੱਛਦੇ ਤੇ ਕਹਿੰਦੇ ਆ ਕਿ ਕਿਸਾਨ ਬਖੇੜਾ ਕਰਦੇ ਆ। ਕਿਸਾਨ ਕਿਤੇ ਬਖੇੜਾ ਨਹੀਂ ਕਰਦੇ, ਕਿਸਾਨ ਸ਼ਾਂਤਮਈ ਢੰਗ ਨਾਲ ਸਵਾਲ ਪੁੱਛਦੇ ਆ। ਜਦੋਂ ਕੋਈ ਬਖੇੜਾ ਖੜਾ ਕਰਦਾ, ਪ੍ਰਸ਼ਾਸਨ ਕਰਦਾ, ਜਾਂ ਜਿਹੜੇ ਬੀਜੇਪੀ ਦੇ, ਆਮ ਆਦਮੀ ਦੇ, ਪੋਲੀਟੀਕਲ ਪਾਰਟੀਆਂ ਦੇ ਵਰਕਰ ਨੇ, ਉਹ ਕਲੇਸ਼ ਕਰਦੇ ਆ, ਉਹ ਝਗੜਾ ਕਰਦੇ ਆ। ਜਿਹੜਾ ਆਕੜੀ ਪਿੰਡ ਦਾ ਕਿਸਾਨ ਰਾਜਪੁਰੇ ਏਰੀਏ ਦਾ ਜਿਹੜਾ ਸ਼ਹੀਦ ਹੋਇਆ, ਉਹ ਇਸ ਦੀ ਵੱਡੀ ਜਿਹੜੀ ਆ ਮਿਸਾਲ ਹੈ। ਇਹ ਬੀਜੇਪੀ ਆਗੂਆਂ ਦੀ, ਵਰਕਰਾਂ ਦੀ ਗੁੰਡਾਗਰਦੀ ਦਾ ਉਹ ਸ਼ਿਕਾਰ ਹੋਇਆ। ਸੋ ਅੱਜ ਇਹ ਸਰਕਾਰ ਦੀ ਇਸ ਘਟਨਾ ਦੀ ਅਸੀਂ ਨਿੰਦਿਆ ਕਰਦੇ ਹਾਂ ਔਰ ਨਾਲ ਹੀ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਹੁਣ ਜੋ ਵਿਚਾਰ ਹੋ ਰਹੀ ਹੈ ਕਿ ਅਸੀਂ ਸ਼ਾਇਦ ਇਸ ਤੋਂ ਪੂਰਾ ਜਿਹੜਾ ਬਲ ਦੇ ਨਾਲ ਨਿਕਲਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਸਾਡੇ ਸੰਵਿਧਾਨ ਦੇ ਵਿੱਚ ਨਹੀਂ ਕਿ ਜੇਕਰ ਸਾਨੂੰ ਇਹਨਾਂ ਨੇ ਰੋਕਿਆ ਤੇ ਅਸੀਂ ਇੱਥੇ ਰੁਕੇ ਰਹੀਏ। ਅਸੀਂ ਪੂਰਾ ਯਤਨ ਕਰਾਂਗੇ ਕਿ ਅਸੀਂ ਇੱਥੋਂ ਨਿਕਲਾਂਗੇ ਤੇ ਭਗਵੰਤ ਮਾਨ ਨੂੰ ਸਵਾਲ ਪੁੱਛਣ ਲਈ ਅਸੀਂ ਅੱਗੇ ਜਾਵਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।